ਪੰਜਾਬ ਤੋਂ ਪਹਾੜਾਂ ਦੇ ਵਿੱਚ ਦਰਸ਼ਨਾਂ ਲਈ ਗਈ ਸ਼ਰਧਾਲੂਆਂ ਦੀ ਪਿਕਅਪ ਗੱਡੀ ਹਾ/ਦੇ ਦਾ ਸ਼ਿਕਾਰ ਹੋ ਗਈ ਸੀ। ਇਸ ਹਾ/ਦੇ ਦੀ ਦਰਦਨਾਕ CCTV ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਦਰਅਸਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜੇ 'ਚ ਡੁੱਬਿਆ ਹੋਇਆ ਸੀ, ਇਸ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਬੁਰੀ ਖਬਰ ਆਈ ਸੀ। ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਇੱਕ ਭਿਆਨਕ ਸੜਕ ਹਾ/ਦਾ ਵਾਪਰਿਆ ਸੀ। ਸਵੇਰੇ ਚਮੰਡਾ ਮਾਰਗ ਤੇ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਨਾਲ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਦਕਿ ਤੇਈ ਯਾਤਰੀ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਇਸ ਦਰਮਿਆਨ ਇਸ ਹਾ/ਦੇ ਦੀ CCTV ਵੀਡੀਓ ਆਈ ਹੈ, ਜਿਸ ਨੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਕਿਸ ਤਰ੍ਹਾਂ ਇਹ ਗੱਡੀ ਹਾ/ਦੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਦੇਖੋ ਤਸਵੀਰਾਂ। ਪੰਜਾਬ ਤੋਂ ਪਹਾੜਾਂ ਦੇ ਵਿੱਚ ਦਰਸ਼ਨਾਂ ਲਈ ਗਈ ਸ਼ਰਧਾਲੂਆਂ ਦੀ ਪਿਕਅਪ ਗੱਡੀ ਹਾ/ਦੇ ਦਾ ਸ਼ਿਕਾਰ ਹੋ ਗਈ ਸੀ। ਇਸ ਹਾ/ਦੇ ਦੀ ਦਰਦਨਾਕ CCTV ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਦਰਅਸਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜੇ 'ਚ ਡੁੱਬਿਆ ਹੋਇਆ ਸੀ, ਇਸ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਬੁਰੀ ਖਬਰ ਆਈ ਸੀ। ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਇੱਕ ਭਿਆਨਕ ਸੜਕ ਹਾ/ਦਾ ਵਾਪਰਿਆ ਸੀ। ਸਵੇਰੇ ਚਮੰਡਾ ਮਾਰਗ ਤੇ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਨਾਲ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਦਕਿ ਤੇਈ ਯਾਤਰੀ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਇਸ ਦਰਮਿਆਨ ਇਸ ਹਾ/ਦੇ ਦੀ CCTV ਵੀਡੀਓ ਆਈ ਹੈ, ਜਿਸ ਨੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਕਿਸ ਤਰ੍ਹਾਂ ਇਹ ਗੱਡੀ ਹਾ/ਦੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਦੇਖੋ ਤਸਵੀਰਾਂ। ਪੰਜਾਬ ਤੋਂ ਪਹਾੜਾਂ ਦੇ ਵਿੱਚ ਦਰਸ਼ਨਾਂ ਲਈ ਗਈ ਸ਼ਰਧਾਲੂਆਂ ਦੀ ਪਿਕਅਪ ਗੱਡੀ ਹਾ/ਦੇ ਦਾ ਸ਼ਿਕਾਰ ਹੋ ਗਈ ਸੀ। ਇਸ ਹਾ/ਦੇ ਦੀ ਦਰਦਨਾਕ CCTV ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਦਰਅਸਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜੇ 'ਚ ਡੁੱਬਿਆ ਹੋਇਆ ਸੀ, ਇਸ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਬੁਰੀ ਖਬਰ ਆਈ ਸੀ। ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਇੱਕ ਭਿਆਨਕ ਸੜਕ ਹਾ/ਦਾ ਵਾਪਰਿਆ ਸੀ। ਸਵੇਰੇ ਚਮੰਡਾ ਮਾਰਗ ਤੇ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਨਾਲ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਦਕਿ ਤੇਈ ਯਾਤਰੀ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਇਸ ਦਰਮਿਆਨ ਇਸ ਹਾ/ਦੇ ਦੀ CCTV ਵੀਡੀਓ ਆਈ ਹੈ, ਜਿਸ ਨੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਕਿਸ ਤਰ੍ਹਾਂ ਇਹ ਗੱਡੀ ਹਾ/ਦੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਦੇਖੋ ਤਸਵੀਰਾਂ। ਪੰਜਾਬ ਤੋਂ ਪਹਾੜਾਂ ਦੇ ਵਿੱਚ ਦਰਸ਼ਨਾਂ ਲਈ ਗਈ ਸ਼ਰਧਾਲੂਆਂ ਦੀ ਪਿਕਅਪ ਗੱਡੀ ਹਾ/ਦੇ ਦਾ ਸ਼ਿਕਾਰ ਹੋ ਗਈ ਸੀ। ਇਸ ਹਾ/ਦੇ ਦੀ ਦਰਦਨਾਕ CCTV ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਦਰਅਸਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜੇ 'ਚ ਡੁੱਬਿਆ ਹੋਇਆ ਸੀ, ਇਸ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਬੁਰੀ ਖਬਰ ਆਈ ਸੀ। ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਇੱਕ ਭਿਆਨਕ ਸੜਕ ਹਾ/ਦਾ ਵਾਪਰਿਆ ਸੀ। ਸਵੇਰੇ ਚਮੰਡਾ ਮਾਰਗ ਤੇ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਨਾਲ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਦਕਿ ਤੇਈ ਯਾਤਰੀ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਇਸ ਦਰਮਿਆਨ ਇਸ ਹਾ/ਦੇ ਦੀ CCTV ਵੀਡੀਓ ਆਈ ਹੈ, ਜਿਸ ਨੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਕਿਸ ਤਰ੍ਹਾਂ ਇਹ ਗੱਡੀ ਹਾ/ਦੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਦੇਖੋ ਤਸਵੀਰਾਂ। ਪੰਜਾਬ ਤੋਂ ਪਹਾੜਾਂ ਦੇ ਵਿੱਚ ਦਰਸ਼ਨਾਂ ਲਈ ਗਈ ਸ਼ਰਧਾਲੂਆਂ ਦੀ ਪਿਕਅਪ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਹਾਦਸੇ ਦੀ ਦਰਦਨਾਕ CCTV ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਦਰਅਸਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਿਹਾੜੇ 'ਚ ਡੁੱਬਿਆ ਹੋਇਆ ਸੀ, ਇਸ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਬੁਰੀ ਖਬਰ ਆਈ ਸੀ। ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਸੀ। ਸਵੇਰੇ ਚਮੰਡਾ ਮਾਰਗ ਤੇ ਸ਼ਰਧਾਲੂਆਂ ਨਾਲ ਭਰੀ ਇੱਕ ਪਿਕਅਪ ਗੱਡੀ ਖੱਡ ਵਿੱਚ ਡਿੱਗਣ ਨਾਲ ਚਾਰ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਦਕਿ ਤੇਈ ਯਾਤਰੀ ਜ਼ਖਮੀ ਹੋ ਗਏ ਸਨ। ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਇਸ ਦਰਮਿਆਨ ਇਸ ਹਾਦਸੇ ਦੀ CCTV ਵੀਡੀਓ ਆਈ ਹੈ, ਜਿਸ ਨੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਕਿਸ ਤਰ੍ਹਾਂ ਇਹ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਤੁਸੀਂ ਵੀ ਦੇਖੋ ਤਸਵੀਰਾਂ।